ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਅਣਵਿਆਹੀ ਮਾਂ, ਜਿਸ ਨੂੰ ਲਿਖਿਆ ਹੈ ਕਿਰਨਦੀਪ ਕੌਰ ਭਾਈ ਰੂਪਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਕਿੰਨੇ ਦਿਨਾਂ ਮਗਰੋਂ ਅੱਜ ਮੈਂ ਗੂੜ੍ਹੀ ਨੀਂਦੇ ਸੌਣ ਦਾ ਸੋਚ ਰਿਹਾ ਸੀ, ਪਰ ਕੋਈ ਅਜੀਬ ਜਿਹੀ ਚੀਜ਼ ਮੇਰੇ ਕੰਨਾਂ ਵਿੱਚ ਕੁਝ ਨਾ ਕੁਝ ਕਹਿੰਦੀ ਜਾਪੀ। ਮੈਂ ਡਰ ਗਿਆ। ਖੇਸ ਨੂੰ ਚੰਗੀ ਤਰ੍ਹਾਂ ਨਾਲ ਆਪਦੇ ਉੱਪਰ ਲਪੇਟ ਲਿਆ, ਜਿਵੇਂ ਮੈਂ ਇੰਜ ਕਰਕੇ ਆਪਣੇ ਆਪ ਨੂੰ ਉਸ ਓਪਰੀ ਸ਼ੈ ਤੋਂ ਬਚਾ ਲਿਆ ਹੋਵੇ। ਸਿਰਹਾਣੇ ਪਿਆ ਦੀਵਾ ਬੁਝਾ ਗਿਆ। ਮਨ ਹੋਰ ਬੇਚੈਨ ਹੋ ਗਿਆ। ਜਿਵੇਂ ਕਹਿੰਦੇ ਹੁੰਦੇ ਨੇ ਕਿ ਇਕੱਲੇ ਬੰਦੇ ਨੂੰ ਤਾਂ ਘਰ ਦੀਆਂ ਕੰਧਾਂ ਵੀ ਖਾਣ ਨੂੰ ਆਉਂਦੀਆਂ ਨੇ। ਮੈਂ ਖੇਸ ਮੂੰਹ ਉੱਤੋਂ ਲਾਹਿਆ, ਮੁੜਕੋ ਮੁੜਕੀ ਹੋਇਆ ਮੈਂ ਤੌੜੇ ਵੱਲ ਭੱਜਿਆ। ਪਾਣੀ ਪੀਤਾ ਤੇ ਮੰਜੇ ਦੀ ਬਾਹੀ ਤੇ ਹੀ ਬੈਠ ਗਿਆ। ਕਿੰਨਾ ਹੀ ਚਿਰ ਮੈਂ ਆਪਣੇ ਪੈਰਾਂ ਵੱਲ ਝਾਕੀ ਗਿਆ। ਮੈਨੂੰ ਫਟੀਆਂ ਅੱਡੀਆਂ ਤੋਂ ਕਚਿਆਣ ਜਿਹੀ ਆਈ। ਫਿਰ ਹਨੇਰੇ ਦਾ ਸਹਾਰਾ ਲੈਂਦਿਆਂ ਮੈਂ ਗੁਆਂਢ ਦੀ ਤਾਈ ਵੱਲ ਝਾਤੀ ਮਾਰੀ। ਸਭ ਕੁਝ ਠੀਕ ਸੀ। ਮੈਂ ਬੇਫਿਕਰਾ ਹੋ ਕੇ ਸਵੇਰ ਲਈ ਵਿਉਂਤਾਂ ਘੜਨ ਲੱਗਿਆ। ਹੁਣ ਦਿਲ ਨੂੰ ਟਿਕਾ ਜਿਹਾ ਸੀ। ਛੱਤ ਦੇ ਬਾਲੇ ਮੇਰੇ ਵੱਲ ਝਾਕ ਰਹੇ ਸਨ ਜਾਂ ਮੈਂ ਉਹਨਾਂ ਵੱਲ, ਇਹ ਮੈਨੂੰ ਨਹੀਂ ਸੀ ਪਤਾ, ਪਰ ਹਾਂ, ਇਹ ਮੈਨੂੰ ਸ਼ਾਬਾਸ਼ੀ ਜ਼ਰੂਰ ਦੇ ਰਹੇ ਸਨ। ਘਰ ਵਿੱਚ ਮੈਂ ਇਕੱਲਾ ਰਹਿੰਦਾ ਸੀ। ਛੜੇ ਬੰਦੇ ਦੀ ਕੋਈ ਜੂਨ ਨਹੀਂ ਹੁੰਦੀ, ਪਰ ਪਤਾ ਨਹੀਂ ਕਿਉਂ ਪੰਜ ਕਿੱਲਿਆਂ ਦਾ ਮਾਲਕ ਮੈਂ ਫਿਰ ਵੀ ਛੜਾ ਸੀ। ਭਰਜਾਈਆਂ ਤੇ ਭਾਈ ਢਿੱਡੋਂ ਮੇਰੇ ਤੇ ਔਖੇ ਸਨ, ਪਰ ਮੈਂ ਕਿਸੇ ਦੀ ਬਹੁਤੀ ਪਰਵਾਹ ਨਹੀਂ ਸੀ ਕਰਦਾ। ਮਾਂ-ਬਾਪ ਗੁਜ਼ਰਨ ਤੋਂ ਬਾਅਦ ਆਪ ਰੋਟੀ ਟੁੱਕ ਕਰ ਲੈਂਦਾ ਸੀ। ਕਦੇ-ਕਦੇ ਮਨ ਵਿੱਚ ਆਉਂਦਾ, ਜੇ ਮੇਰਾ ਵਿਆਹ ਹੋਇਆ ਹੁੰਦਾ ਤਾਂ ਮੈਂ ਵੀ ਮੰਜੇ ਤੇ ਬੈਠ ਕੇ ਟੌਰ ਨਾਲ ਰੋਟੀ ਖਾਂਦਾ। ਪਰ ਫਿਰ ਸੋਚਦਾ, ਯਾਰ ਟੌਰ ਨਾਲ ਰੋਟੀ ਤਾਂ ਮੈਂ ਹੁਣ ਵੀ ਖਾ ਲੈਂਦਾ। ਮੈਂ ਕੁਰਸੀ ਡਾਹ ਲੈਣੀ ਤੇ ਇੱਕ ਸਟੂਲ ਜਿਹਦਾ ਸਨਮਾਈਕਾ ਥੋੜ੍ਹਾ ਜਿਹਾ ਉਖੜਿਆ ਹੋਇਆ ਸੀ, ਪਰ ਜਦੋਂ ਮੈਂ ਉਹਦੇ ਤੇ ਰੋਟੀ ਵਾਲਾ ਥਾਲ ਰੱਖ ਲੈਂਦਾ ਤਾਂ ਬਹੁਤ ਚੰਗਾ ਲੱਗਦਾ। ਫਿਰ ਮੈਂ ਕੁਰਸੀ ਤੇ ਬੈਠ ਕੇ ਰੋਟੀ ਖਾਂਦਾ। ਮੇਰੇ ਗੁਆਂਢ ਵਿੱਚ ਇੱਕੋ ਇੱਕ ਤਾਈ, ਜਿਹੜੀ ਵਿਚਾਰੀ ਵਕਤ ਦੀ ਮਾਰੀ ਸੀ, ਜਵਾਕ ਕੋਈ ਕੁੱਖੋਂ ਨਾ ਫੁੱਟਿਆ ਤੇ ਤਾਇਆ ਫਿਕਰਾਂ ਵਿੱਚ ਹੀ ਤਾਈ ਨੂੰ ਅਲਵਿਦਾ ਕਹਿ ਗਿਆ। ਇਹ ਮੇਰੀ ਤਾਈ ਦਾਈ ਸੀ, ਜਿਹਦੇ ਬੱਚਾ ਨਾ ਹੁੰਦਾ ਜਾਂ ਬੱਚਾ ਟੇਢਾ ਹੁੰਦਾ, ਔਰਤਾਂ ਦੀਆਂ ਹੋਰ ਬਿਮਾਰੀਆਂ ਦੀ ਉਹ ਚੰਗੀ ਮਾਹਰ ਸੀ, ਜਿਹੜੀਆਂ ਵੱਡੀਆਂ ਡਾਕਟਰਨੀਆਂ ਨੂੰ ਵੀ ਫੇਲ ਕਰਦੀ ਸੀ। ਪਰ ਜਿਵੇਂ ਕਹਿੰਦੇ ਹੁੰਦੇ ਨੇ, ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ, ਉਵੇਂ ਤਾਈ ਦਾ ਕੋਈ ਇਲਾਜ ਨਹੀਂ ਸੀ ਕਰ ਸਕਿਆ ਤੇ ਤਾਈ ਦੇ ਹੱਥੋਂ ਕਈ ਕੁੱਖਾਂ ਹਰੀਆਂ ਹੋਈਆਂ। ਰਾਤ ਬਰਾਤੇ ਲੋੜ ਪੈਂਦੀ ਤਾਂ ਤਾਈ ਮੈਨੂੰ ਭੱਜ ਕੇ ਆਵਾਜ਼ ਮਾਰ ਲੈਂਦੀ, ਮੈਂ ਵੀ ਚਲਿਆ ਜਾਂਦਾ। ਪੁੰਨ ਦਾ ਕੰਮ ਹਰ ਬੰਦੇ ਨੂੰ ਖਿੜੇ ਮੱਥੇ ਕਰਨਾ ਚਾਹੀਦਾ।
ਇੱਕ ਦਿਨ ਕੋਈ ਔਰਤ ਇੱਕ ਕੁੜੀ ਨੂੰ ਨਾਲ ਲੈ ਕੇ ਆਈ। ਕੁੜੀ ਦਾ ਮੂੰਹ ਲਪੇਟਿਆ ਹੋਇਆ ਸੀ। ਰਿਸ਼ਤੇ ਵਿੱਚ ਖ਼ੌਰੇ ਕੀ ਲੱਗਦੀਆਂ ਹਨ। ਦੋਹੇਂ ਤਾਈ ਕੋਲ ਆ ਕੇ ਰੋਣ ਲੱਗ ਪਈਆਂ। ਮੈਂ ਤਾਈ ਕੇ ਆਟਾ ਰੱਖਣ ਗਿਆ ਸੀ। ਮੈਂ ਚੁਲ੍ਹਾਨੀ ਵਿੱਚ ਹੀ ਸੀ। ਉਸ ਔਰਤ ਨੇ ਤਾਈ ਨੂੰ ਕਿਹਾ ਕਿ ਬੇਬੇ, ਅੰਦਰ ਆ ਕੇ ਗੱਲ ਸੁਣ। ਮੈਂ ਕਦੇ ਕਿਸੇ ਦੀਆਂ ਇੰਜ ਗੱਲਾਂ ਨਹੀਂ ਸੁਣੀਆਂ ਸਨ, ਜਿਵੇਂ ਅੱਜ ਉਹਨਾਂ ਦੀਆਂ ਗੱਲਾਂ ਮੈਂ ਸੁਣਨ ਲਈ ਉਤਸੁਕ ਸੀ। ਤਾਈ ਤੇ ਉਹ ਔਰਤ ਅੰਦਰ ਚਲੀਆਂ ਗਈਆਂ, ਮਗਰ ਹੀ ਉਹ ਕੁੜੀ। ਔਰਤ ਬੋਲੀ, ਬੇਬੇ, ਦਾਈਆਂ ਕੋਲੇ ਕਾਹਦੇ ਪਰਦੇ ਹੁੰਦੇ ਐ? ਤੂੰ ਸਾਡੀ ਇੱਕ ਲਾਜ ਰੱਖ। ਆਹ ਬੇਵਾ ਨੇ ਢਿੱਡ ਕਰਵਾ ਲਿਆ ਕੁਆਰੀ ਨੇ, ਖ਼ੌਰੇ ਕੀਹਦਾ ਬੀ ਐ ਲਈ ਫਿਰਦੀ ਐ। ਬੱਸ ਬੇਬੇ, ਸਾਡੀ ਇੱਜ਼ਤ ਤੇਰੇ ਹੱਥ ਐ, ਤੂੰ ਹੁਣ ਇਹਦਾ ਕੋਈ ਹੱਲ ਕਰ ਦੇ। ਤਾਈ ਡਰ ਗਈ, ਹਾਏ ਹਾਏ ਭਾਈ, ਤੂੰ ਇਹ ਕਿਵੇਂ ਕਹੀ ਜਾਨੀ ਐ? ਮੈਂ ਹੁਣ ਦੱਸ ਇਹਦਾ ਕੀ ਕਰਾਂ? ਕੇਸ ਕਰਨਾ ਐ, ਉਹ ਮੈਂ ਕਰ ਦੂੰ। ਔਰਤ ਹਰਖ ਵਿੱਚ ਬੋਲੀ, ਬੇਬੇ, ਜੰਮਦੇ ਜਵਾਕ ਦੀ ਸੰਘੀ ਘੁੱਟ ਦੇ। ਇਹ ਮੇਰੀ ਭਾਣਜੀ ਐ। ਪਹਿਲਾਂ ਤਾਂ ਪਤਾ ਨਹੀਂ ਲੱਗਿਆ, ਜਦੋਂ ਢਿੱਡ ਦਿਖਾਈ ਦੇਣ ਲੱਗਿਆ ਤਾਂ ਮਾਂ ਨੇ ਡਰਦੀ ਨੇ ਮੇਰੇ ਕੋਲ ਭੇਜ ਦਿੱਤਾ ਬੇਵਾ ਨੂੰ। ਹੁਣ ਬੇਬੇ, ਤੂੰ ਕੋਈ ਹੱਲ ਦੱਸ, ਮੈਂ ਬਹੁਤ ਆਸਾਂ ਲੈ ਕੇ ਤੇਰੇ ਕੋਲ ਆਈ ਆਂ। ਤਾਈ ਨੇ ਸਾਫ਼ ਮਨ੍ਹਾ ਕਰ ਦਿੱਤਾ। ਪਰ ਜਦੋਂ ਉਸ ਔਰਤ ਨੇ ਤਾਈ ਦੇ ਹੱਥ ਵਿੱਚ ਸੋਨੇ ਦੀ ਮੁੰਦਰੀ ਰੱਖੀ ਤੇ ਕਿਹਾ ਕਿ ਪੈਸੇ ਤੈਨੂੰ ਕੰਮ ਹੋਏ ਤੋਂ ਬਾਅਦ ਦਊਂ, ਤਾਂ ਤਾਈ ਖ਼ੌਰੇ ਕਿਵੇਂ ਮੰਨ ਗਈ। ਮੇਰਾ ਲੂੰ ਕੰਡਾ ਖੜ੍ਹਾ ਹੋ ਗਿਆ। ਸੋਚਿਆ, ਤਾਈ ਦੇ ਆਪਦੇ ਔਲਾਦ ਨਹੀਂ, ਪਰ ਇਹ ਪਾਪ ਉਹ ਕਿਵੇਂ ਕਰੂਗੀ? ਮੈਨੂੰ ਤਾਈ ਤੇ ਬਹੁਤ ਗੁੱਸਾ ਆਇਆ। ਉਹ ਔਰਤ ਬੋਲੀ ਕਿ ਅਸੀਂ ਕੱਲ੍ਹ ਆਥਣੇ ਆਵਾਂਗੀਆਂ, ਤੂੰ ਤਿਆਰ ਰਹੀਂ, ਬਸ ਕਿਸੇ ਤੀਜੇ ਬੰਦੇ ਦੇ ਗੱਲ ਕੰਨੀਂ ਨਾ ਪੈ ਜਾਵੇ। ਦੋ ਚਾਰ ਦਿਨ ਅਸੀਂ ਤੇਰੇ ਕੋਲ ਰਹਾਂਗੀਆਂ ਜਾਂ ਕੁੜੀ ਨੂੰ ਤੇਰੇ ਕੋਲ ਛੱਡ ਜਾਊਂ। ਤੇਰੇ ਤੇ ਤਾਂ ਮੈਨੂੰ ਇਤਬਾਰ ਹੀ ਐ ਬੇਬੇ, ਮੇਰੇ ਵੀ ਕੇਸ ਵੇਖ ਲੈ ਤੂੰ ਹੀ ਕੀਤੇ ਐ। ਵੇਖਣ ਵਿੱਚ ਉਹ ਚੰਗੇ ਘਰੋਂ ਲੱਗਦੀਆਂ ਸਨ, ਪਰ ਮੈਨੂੰ ਪਤਾ ਨਹੀਂ ਕਿਉਂ ਉਸ ਕੁੜੀ ਤੇ ਤਰਸ ਜਿਹਾ ਆਇਆ। ਮੈਥੋਂ ਰੋਟੀ ਵੀ ਨਾ ਪੱਕੀ, ਕੋਈ ਕੰਮ ਵੀ ਨਾ ਹੋਇਆ। ਮੈਨੂੰ ਬਾਰ-ਬਾਰ ਉਹ ਕੁੜੀ ਹੀ ਦਿਸੀ ਜਾਵੇ। ਮਨ ਵਿੱਚ ਬਹੁਤ ਕੁਝ ਆਈ ਜਾਵੇ ਕਿ ਕੀ ਕਰਾਂ। ਰਾਤ ਰੋਟੀ ਮੈਂ ਖਾਧੀ ਨਾ ਤੇ ਨਾ ਹੀ ਮਨ ਵਿੱਚ ਸੋਚਿਆ, ਇਹੀ ਸੋਚੀ ਗਿਆ ਕਿ ਕੁਝ ਨਾ ਕੁਝ। ਆਖਰ ਮੈਂ ਆਰਾਮ ਨਾਲ ਨੀਂਦ ਨਾਲ ਸੌਂ ਹੀ ਗਿਆ। ਸਵੇਰੇ ਹੀ ਤਾਈ ਕੋਲ ਗਿਆ। ਤਾਈ ਪੀੜ੍ਹੀ ਤੇ ਬੈਠੀ ਸੂਤ ਕੱਤੀ ਜਾਵੇ। ਮੈਂ ਤਾਈ ਦੇ ਬਰੋਬਰ ਹੀ ਪੈਰੀਂ ਭਾਰ ਬੈਠ ਗਿਆ। ਮੈਨੂੰ ਇੰਜ ਬੈਠਿਆਂ ਦੇਖ ਤਾਈ ਕਹਿੰਦੀ, ਮੌਜਾ, ਪੀੜ੍ਹੀ ਲੈ ਲੈ ਭਾਈ ਨੇਕ, ਸੁੱਖ ਤਾਂ ਹੈ? ਕਿਵੇਂ ਅੱਜ ਸੁਨੇਹਾ ਹੀ ਤਾਈ ਕੋਲੇ ਆ ਕੇ ਬਹਿ ਗਿਆ? ਮੈਂ ਉਂਝ ਹੀ ਬੈਠਾ ਰਿਹਾ।
ਅੱਜ ਤੱਕ ਤਾਈ ਕੋਲ ਐਨੀ ਸੰਗ ਨਹੀਂ ਸੀ ਵਿਖਾਈ। ਚਾਲੀ ਵਰ੍ਹਿਆਂ ਦੀ ਉਮਰ ਹੋ ਚੱਲੀ ਐ, ਪਰ ਅੱਜ ਗੱਲ ਕਹਿਣ ਤੋਂ ਮੈਂ ਝਿਜਕ ਰਿਹਾ ਸੀ। ਤਾਈ ਨੇ ਫੇਰ ਕਿਹਾ, "ਵੇ ਨੇਕ, ਕੀ ਹੋ ਗਿਆ ਤੈਨੂੰ? ਕਿਉਂ ਕੁੜੀਆਂ ਵਾਂਗੂੰ ਬਹਿ ਗਿਆ ਆ ਕੇ?" ਮੈਂ ਪਹਿਲਾਂ ਕੁਝ ਸੋਚੀ ਗਿਆ, ਫਿਰ ਜਿਵੇਂ ਡਰਦਿਆਂ ਹੋਇਆਂ ਆਪਣੀ ਗੱਲ ਛੇਤੀ ਨਾਲ ਨਿਬੇੜੀ। ਕਿਹਾ, "ਤਾਈ, ਉਹ ਜਵਾਕ ਮੈਂ ਲੈਣਾ।" ਤਾਈ ਨੂੰ ਗੱਲ ਸਮਝ ਨਾ ਲੱਗੀ ਤਾਂ ਮੈਂ ਹੁਣ ਧੀਰਜ ਫੜ ਲਿਆ ਤੇ ਬੋਲਿਆ, "ਤਾਈ, ਜਿਹੜੀ ਕੱਲ੍ਹ ਔਰਤ ਤੇ ਉਹ ਕੁੜੀ ਆਈਆਂ ਸਨ, ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਤੂੰ ਸਾਰੀ ਉਮਰ ਪਾਪ ਨਹੀਂ ਖੱਟਿਆ, ਪਰ ਹੁਣ ਜਾਂਦੀ ਉਮਰੇ ਆਪਦੇ ਸਿਰ ਪਾਪ ਨਾ ਭਰਾ। ਜਿਹੜਾ ਬੱਚਾ ਜੰਮਦਾ ਹੈ ਉਹ ਉਹ ਤੂੰ ਮੈਨੂੰ ਦੇ ਦੇਈਂ।" ਤਾਈ, "ਵੇ ਨੇਕ, ਮੈਂ ਕਦੋਂ ਪਾਪ ਕਰਦੀ ਆਂ? ਪਰ ਤੈਨੂੰ ਪਤਾ ਅੱਜ ਕੱਲ੍ਹ ਕੀ ਕੁਝ ਹੋ ਰਿਹਾ ਹੈ। ਜੇ ਇਹ ਕਿਸੇ ਹਸਪਤਾਲ ਜਾਂਦੇ, ਉੱਥੇ ਵੀ ਤਾਂ।" ਤਾਈ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਮੈਂ ਬੋਚ ਲਈ ਤੇ ਕਿਹਾ, "ਕੀ?" ਤਾਈ, "ਰੱਬ ਨੇ ਕੋਈ ਵਸੀਲਾ ਬਣਾ ਕੇ ਹੀ ਉਹਨੂੰ ਤੇਰੇ ਕੋਲ ਭੇਜਿਆ ਹੋਊ। ਬੱਸ ਇਹ ਰੱਬ ਦੀ ਰਜ਼ਾ ਸਮਝ। ਤੂੰ ਉਹਦਾ ਜੰਮਦਾ ਬੱਚਾ ਮੇਰੀ ਝੋਲੀ ਪਾ ਦੇਵੀਂ, ਭਾਵੇਂ ਕੁੜੀ ਹੋਵੇ ਤੇ ਭਾਵੇਂ ਮੁੰਡਾ।" ਤਾਈ ਕੁਝ ਸੋਚਣ ਲੱਗੀ, ਪਰ ਮੇਰੇ ਹਾੜੇ ਕੱਢਦੇ ਨੂੰ ਵੇਖ ਉਹ ਕਹਿੰਦੀ, "ਵੇਖਾਂਗੇ, ਜਿਹੋ ਜਿਹਾ ਵੇਲਾ ਹੋਇਆ।" ਮੈਂ ਰਾਤ ਦਾ ਭੁੱਖਾ ਸੀ, ਪਰ ਸੱਚਮੁੱਚ ਮੇਰੀ ਭੁੱਖ ਮਰ ਚੁੱਕੀ ਸੀ। ਮੈਂ ਆਪਦੇ ਕੱਚੇ ਵਿਹੜੇ ਵਿੱਚ ਗੇੜੇ ਕੱਢ ਰਿਹਾ ਸੀ ਕਿ ਕਦੋਂ ਉਹ ਆਉਣ। ਸੱਚੀਂ ਹੀ ਮੇਰੇ ਮਨ ਵਿੱਚ ਬਹੁਤ ਖੁਸ਼ੀ ਸੀ। ਚਾਰ ਕੁ ਵਜੇ ਦਾ ਟਾਈਮ ਸੀ। ਕੁੜੀ ਦਾ ਰੰਗ ਪੀਲਾ ਭੋਕ ਵਰਗਾ ਹੋਇਆ ਪਿਆ ਸੀ, ਸ਼ਾਇਦ ਉਹਨੂੰ ਦਰਦ ਲੱਗੇ ਹੋਏ ਸਨ। ਉਹ ਆਉਂਦੀਆਂ ਮੇਰੇ ਨਜ਼ਰੀਂ ਪੈ ਗਈਆਂ। ਮੈਂ ਤਾਈ ਕੋਲ ਗਿਆ। ਤਾਈ ਤੇ ਮੈਨੂੰ ਅਜੇ ਵੀ ਭਰੋਸਾ ਨਹੀਂ ਸੀ, ਕਿਉਂਕਿ ਹੁਣ ਤਾਈ ਲਾਲਚ ਵਿੱਚ ਸੀ ਤੇ ਲਾਲਚੀ ਬੰਦੇ ਤੇ ਕਦੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ। ਮੈਂ ਤਾਈ ਨੂੰ ਫੇਰ ਠੋਕਰ ਕੇ ਆਇਆ। ਚੇਤੇ ਆਇਆ, ਵੱਡੇ ਭਾਈ ਦੇ ਵਿਆਹ ਵੇਲੇ ਮੈਨੂੰ ਦੋ ਆਨੇ ਭਰ ਦੀ ਛਾਂਪ ਪਾਈ ਸੀ। ਉਹ ਮੇਰੇ ਟਰੰਕ ਵਿੱਚ ਹੀ ਪਈ ਸੀ। ਮੈਂ ਟਰੰਕ ਖੋਲ੍ਹ ਕੇ ਛਾਂਪ ਕੱਢੀ, ਭਾਵੇਂ ਇਹ ਛੋਟਾ ਤੋਹਫ਼ਾ ਸੀ, ਪਰ ਮੈਂ ਭੱਜ ਕੇ ਤਾਈ ਨੂੰ ਫੜਾ ਆਇਆ। ਉਹ ਦੋਹੇਂ ਸੁਭਾਅ ਸੁੰਦਰ ਸੀ। ਤਾਈ ਨੇ ਮੈਨੂੰ ਕਿਹਾ ਕਿ ਹੁਣ ਤੂੰ ਮੇਰੇ ਨੇੜੇ-ਤੇੜੇ ਰਹੀਂ, ਜਵਾਕ ਜੰਮਦਾ ਮੈਂ ਤੇਰੀ ਝੋਲੀ 'ਚ ਪਾਉਣਾ ਹੈ। ਜਵਾਕ ਦੀ ਰੋਂਦੇ ਦੀ ਚੂੰ ਵੀ ਨਾ ਸੁਣੀਂ। ਮੈਂ ਤਾਈ ਦੀ ਹਰ ਗੱਲ ਮੰਨਣ ਲਈ ਤਿਆਰ ਸੀ। ਮੈਂ ਉਵੇਂ ਹੀ ਕੀਤਾ। ਤਾਈ ਨੇ ਨੇੜੇ-ਤੇੜੇ ਰਿਹਾ, ਅਰਦਾਸਾਂ ਕੀਤੀਆਂ ਤੇ ਜਵਾਕ ਦੀ ਪਹਿਲੀ ਕਿਲਕਾਰੀ ਨਾਲ ਮੇਰੀਆਂ ਬਰਾਸ਼ਾਂ ਖਿੜ ਗਈਆਂ। ਤਾਈ ਨੇ ਔਰਤ ਨੂੰ ਪਤਾ ਨਹੀਂ ਕੀ ਕਿਹਾ ਤੇ ਜਵਾਕ ਲੈ ਕੇ ਮੇਰੇ ਕੋਲ ਆ ਗਈ। ਹਾਏ ਹਾਏ, ਇੰਨਾ ਸੋਹਣਾ ਜਵਾਕ, ਰੂੰ ਵਰਗਾ, ਪੁਰਾਣੇ ਜਿਹੇ ਖੇਸ ਵਿੱਚ ਲਪੇਟਿਆ। ਮੈਨੂੰ ਫੜਾ ਬੋਲੀ, "ਹੁਣ ਇੱਥੋਂ ਚਲਾ ਜਾ।"
ਉਹਨਾਂ ਨੂੰ ਭਿਣਕ ਨਾ ਪੈ ਜੇ। ਤੂੰ ਇਹਨੂੰ ਆਪਦੇ ਅੰਦਰਲੀ ਸਵਾਤ ਵਿੱਚ ਹੀ ਰੱਖੀਂ। ਬਾਕੀ ਤੈਨੂੰ ਪਤਾ ਹੀ ਐ, ਇੰਨਾ ਕੁ ਵੀ ਜੇ ਨਵਾਂ ਬੱਚਾ ਜੰਮਿਆ ਕਿਵੇਂ ਰੱਖਣਾ ਹੁੰਦਾ ਹੈ। ਮੈਂ ਹਾਂ ਕਹੀ, ਕਿਉਂਕਿ ਅਕਸਰ ਹੀ ਤਾਈ ਜੇ ਕਿਸੇ ਦੇ ਕੇਸ ਹੁੰਦਾ, ਮੈਨੂੰ ਸੱਦ ਹੀ ਲੈਂਦੀ ਹੁੰਦੀ ਸੀ। ਮੈਂ ਉਤਲਾ ਓਹੜ-ਪੋਹੜ ਕਰਨਾ ਜਾਣਦਾ ਸੀ। ਮੈਂ ਛੇਤੀ ਦੇਣੇ ਆਪਦੇ ਘਰ ਆ ਗਿਆ। ਬੱਚੇ ਦੇ ਮੂੰਹ ਤੇ ਭਲੂਣ ਜਿਹੀ ਆਈ ਸੀ ਤੇ ਮੈਂ ਡਰ ਗਿਆ ਕਿ ਕਿਤੇ ਇਹਨੂੰ ਕੁਝ ਹੋਰ ਨਾ ਹੋ ਜਾਵੇ। ਫਿਰ ਮੈਨੂੰ ਪਤਾ ਲੱਗਿਆ ਕਿ ਬੱਚਾ ਜੰਮਦਾ ਐਂ ਹੀ ਹੁੰਦਾ ਹੈ। ਮੈਨੂੰ ਉਹ ਬੱਚਾ ਫੜ ਕੇ ਬਹੁਤ ਸਕੂਨ ਮਿਲਿਆ। ਸ਼ਹਿਦ ਦੀ ਡੱਬੀ ਕੱਢੀ, ਮੂੰਹ ਨੂੰ ਥੋੜ੍ਹਾ ਜਿਹਾ ਸ਼ਹਿਦ ਲਾਇਆ। ਮੈਂ ਆਏਂ ਵੀ ਨਾ ਪੁੱਛਿਆ ਕਿ ਮੁੰਡਾ ਹੈ ਜਾਂ ਕੁੜੀ। ਜਵਾਕ ਰੋਣ ਲੱਗਿਆ, ਮੈਂ ਡਰ ਗਿਆ। ਭਾਵੇਂ ਤਾਈ ਕੇ ਘਰ ਤੋਂ ਕਿੰਨੀਆਂ ਵਿੱਥਾਂ ਤੇ ਸੁਭਾਤ ਸੀ, ਬਾਕੀ ਬੂਹਾ ਲੱਗਿਆ ਹੋਇਆ ਸੀ, ਪਰ ਮੇਰੇ ਮਨ ਵਿੱਚ ਡਰ ਸੀ। ਮੈਂ ਸਟੋਵ ਚਲਾਇਆ, ਦੁੱਧ ਗਾਂ ਦਾ ਤੱਤਾ ਕੀਤਾ ਤੇ ਕੌਲੀ ਵਿੱਚ ਪਾ ਕੇ ਰੂੰ ਦੇ ਫੱਬੇ ਦੀ ਬੱਤੀ ਬਣਾ ਕੇ ਹੌਲੀ-ਹੌਲੀ ਉਹਦੇ ਮੂੰਹ ਨੂੰ ਲਾਉਣ ਲੱਗ ਪਿਆ। ਇਹ ਸਮਾਂ ਮੇਰੇ ਲਈ ਬਹੁਤ ਔਖਾ ਸੀ, ਪਰ ਮੈਂ ਹਾਰਿਆ ਨਹੀਂ। ਜ਼ਿੰਦਗੀ ਨੂੰ ਜਿਉਣ ਦਾ ਸਵਾਦ ਤਾਂ ਹੁਣ ਆਉਣਾ ਸੀ। ਬੱਚਾ ਬੱਤੀ ਨੂੰ ਚੂਸਦਾ ਥੱਕ ਜਾਂਦਾ ਤੇ ਉਹ ਸੌਂ ਜਾਂਦਾ। ਫਿਰ ਮੈਨੂੰ ਉਹਦੇ ਪੁਰਾਣੇ ਖੇਸ, ਜਿਸ ਵਿੱਚ ਉਹ ਲਪੇਟਿਆ ਸੀ, ਸੂਗ ਆਈ। ਮੈਂ ਸੰਦੂਕ ਖੋਲ੍ਹਿਆ, ਉਹਦੇ ਵਿੱਚ ਨਵਾਂ ਨਕੋਰ ਖੇਸ ਕੱਢਿਆ ਤੇ ਉਹਦੇ ਵਿੱਚ ਬੱਚਾ ਲਪੇਟਿਆ। ਰੱਬ ਦਾ ਸ਼ੁਕਰ ਹੈ ਕਿ ਇਹ ਮੇਰੀ ਧੀ ਸੀ। ਹੁਣ ਮੈਂ ਆਪਦੇ ਆਪ ਨੂੰ ਸਰਦਾਰ ਨੇਕ ਸਿਉਂ ਕਹਾਇਆ ਕਰਾਂਗਾ। ਮੈਂ ਜਵਾਕ ਦੇ ਪੋਤੜੇ ਬਣਾਏ, ਕਿੰਨੇ ਹੀ ਕੁਝ ਹੋਰ ਕੰਮ ਕੀਤੇ। ਲਗਭਗ ਹੁਣ ਮੇਰੇ ਕੰਮ ਵਧ ਗਏ ਸਨ। ਤਾਈ ਨੇ ਉਸ ਔਰਤ ਨੂੰ ਕਿਹਾ ਕਿ ਜਿੱਥੇ ਗੱਲ ਹੈਗੀ ਐ, ਨੱਪ ਦਿਓ, ਮੈਂ ਜਵਾਕ ਦਾ ਕੰਮ ਮੁਕਾ ਦਿੱਤਾ ਏ। ਉਸ ਕੁੜੀ ਦੇ ਦਿਲ ਤੇ ਖ਼ੌਰੇ ਕੀ ਬੀਤੀ ਹੋਊ। ਤਾਈ ਦੱਸਦੀ ਸੀ ਕਿ ਕੁੜੀ ਨੇ ਇਹ ਗੱਲ ਸੁਣ ਕੇ ਇੱਕ ਲੰਬਾ ਹਉਕਾ ਲਿਆ ਸੀ। ਤਾਈ ਦੇ ਚਿਹਰੇ ਤੇ ਛਾਈ ਖੁਸ਼ੀ ਦੱਸਦੀ ਸੀ ਕਿ ਤਾਈ ਨੂੰ ਉਹਨਾਂ ਨੇ ਹੋਰ ਖੌਰੇ ਕਿੰਨੇ ਕੁ ਪੈਸੇ ਦਿੱਤੇ ਸਨ। ਜਾਪੇ ਵਾਲੀ ਕੁੜੀ ਜਰਵਾਣੀ ਸੀ। ਉਹ ਦੋ ਦਿਨਾਂ ਵਿੱਚ ਠੀਕ ਹੋ ਗਈ, ਆਪਣੇ ਘਰ ਚਲੀ ਗਈ। ਕਹਿੰਦੇ ਹੁੰਦੇ ਐ ਕਿ ਧੀਆਂ ਬਹੁਤ ਭੋਲੀਆਂ ਵੀ ਹੁੰਦੀਆਂ। ਸੱਚ ਵਿੱਚ ਮੇਰੀ ਧੀ ਨੂੰ ਜਿਵੇਂ ਪਤਾ ਲੱਗ ਗਿਆ ਸੀ ਕਿ ਮੈਂ ਇੱਥੇ ਰੋਈ ਤਾਂ ਮੈਨੂੰ ਕੋਈ ਚੁੱਕ ਕੇ ਲੈ ਜੂ। ਉਹ ਚੁੱਪ ਕਰਕੇ ਸੌਂ ਜਾਂਦੀ, ਭੁੱਖ ਲੱਗਦੀ ਤਾਂ ਉਹ ਮੂੰਹ ਵਿੱਚ ਉਂਗਲ ਪਾ ਲੈਂਦੀ। ਮੈਂ ਦੁੱਧ ਪਿਆ ਕੇ ਉਹਦੇ ਪੋਤੜੇ ਬਦਲ ਦਿੰਦਾ ਸੀ, ਫਿਰ ਧੋ ਵੀ ਦਿੰਦਾ ਸੀ। ਹੁਣ ਜ਼ਿਆਦਾ ਕੋਈ ਖ਼ਤਰਾ ਵੀ ਨਹੀਂ ਸੀ। ਮੈਂ ਕਿੰਨੇ ਦਿਨ ਤਾਂ ਬਾਹਰ ਹੀ ਨਹੀਂ ਨਿਕਲਿਆ। ਤਾਈ ਮੇਰੇ ਕੋਲ ਗੇੜਾ ਮਾਰ ਜਾਂਦੀ। ਸ਼ਹਿਰੋਂ ਸਮਾਨ ਲੈ ਕੇ ਆਉਣਾ ਸੀ, ਕੁੜੀ ਦੇ ਕੱਪੜੇ ਤੇ ਹੋਰ ਨਿੱਕ-ਸੁੱਕ। ਮੈਂ ਸੋਚਿਆ ਕਿ ਤਾਈ ਕੋਲ ਆਪਦੀ ਧੀ ਨੂੰ ਛੱਡ ਜਾਵਾਂ। ਗੇਟ ਟੱਪਣ ਲੱਗਿਆ ਤਾਂ ਮਨ ਵਿੱਚ ਕੁਝ ਆਇਆ ਤੇ ਤਾਈ ਨੇ ਕਿਹਾ।
ਆਹ ਚੱਕ ਭਾਈ ਪੈਸੇ, ਜਵਾਕ ਦੇ ਕੱਪੜੇ, ਸਾਬਣ, ਸੋਡਾ, ਸਾਰਾ ਕੁਝ ਲੈ ਆ ਸ਼ਹਿਰੋਂ। ਮੇਰਾ ਚਿੱਤ ਨਹੀਂ ਮੰਨਦਾ ਜਾਣ ਨੂੰ। ਤਾਈ ਬਣ ਕੇ ਕਿਰਾਇਆ ਵੀ ਤੇਰਾ ਵਿੱਚੇ ਹੀ ਆ ਗਿਆ, ਤੂੰ ਸਮਾਨ ਲਿਆ ਦੇ ਮੈਨੂੰ। ਤਾਈ ਸਮਾਨ ਲੈਣ ਚਲੀ ਗਈ। ਮੇਰੇ ਕੋਲ ਮੇਰੇ ਯਾਰ ਬੇਲੀ ਆਉਂਦੇ ਤਾਂ ਮੈਂ ਉਹਨਾਂ ਨੂੰ ਅੰਦਰ ਨਾ ਲੈ ਕੇ ਆਉਂਦਾ, ਸਗੋਂ ਬਾਹਰ ਹੀ ਬਿਠਾ ਕੇ ਤੋਰ ਦਿੰਦਾ ਸੀ। ਸਭ ਹੈਰਾਨ ਸੀ ਕਿ ਇਹ ਖੇਤ ਵੀ ਗੇੜਾ ਨਹੀਂ ਮਾਰਦਾ। ਮੇਰੇ ਖੇਤ ਦਾ ਗੁਆਂਢੀ ਮੈਨੂੰ ਦੱਸਣ ਆਇਆ ਕਿ ਨਰਮੇ ਨੂੰ ਸੁੰਡੀ ਪੈ ਗਈ ਹੈ, ਉਹ ਤੇ ਸਪਰੇਅ ਛਿੜਕ ਦੇ। ਮੈਂ ਉਹਨੂੰ ਮਿੰਨਤ ਕੀਤੀ ਕਿ ਯਾਰ, ਮੇਰੀ ਸਿਹਤ ਠੀਕ ਨਹੀਂ, ਤੂੰ ਇਉਂ ਕਰ, ਨੰਦੀ ਕਿਉਂ ਮੇਰਾ ਨਾਂ ਲੈ ਕੇ ਸਪਰੇਅ ਲੈ ਆ ਤੇ ਕਿਸੇ ਤੋਂ ਛਿੜਕੇ ਸਰਪੇ ਕਰਾ ਦੇ, ਉਹਦੇ ਪੈਸੇ ਮੈਥੋਂ ਲੈ ਲੈ ਜੀਂ। ਮੇਰੇ ਯਾਰ ਵੀ ਰੱਬ ਵਰਗੇ ਸਨ। ਉਹਨਾਂ ਨੇ ਆਪ ਵੀ ਨਰਮਾ ਵੇਖਿਆ, ਪਰ ਇਹ ਗੱਲ ਕਿੱਥੇ ਗੁੱਝੀ ਰਹਿੰਦੀ ਹੈ। ਮੇਰਾ ਇੱਕ ਯਾਰ ਮੇਰੇ ਕੋਲ ਆਇਆ ਤੇ ਸਿੱਧਾ ਹੀ ਬੋਲਿਆ, ਆਹ ਜਵਾਕ ਕਿਹਦਾ ਹੈ? ਲੈ ਕੇ ਆਇਆ, ਸੱਚ ਦੱਸੀਂ, ਝੂਠ ਨਾ ਬੋਲੀਂ, ਆਪਾਂ ਪੱਗ ਵੱਟ ਯਾਰ ਆਂ। ਤੇਰੀ ਭਰਜਾਈ ਵੀ ਮੈਨੂੰ ਪੁੱਛਦੀ ਸੀ ਵੀ ਜਵਾਕ ਕਿਹਦਾ ਏ। ਮੈਂ ਖਮੋਸ਼ ਹੋ ਗਿਆ, ਕੀ ਬੋਲਾਂ? ਮਨ ਵਿੱਚ ਸੋਚਣ ਲੱਗਿਆ। ਆਖਰ ਤਾਰੇ ਨੇ ਮੈਨੂੰ ਹਲੂਣਿਆ ਤੇ ਕਿਹਾ, ਬੋਲਦਾ ਨਹੀਂ ਯਾਰ, ਕੀ ਗੱਲ ਐ? ਤੈਨੂੰ ਮੇਰੇ ਤੇ ਇੰਨਾ ਵੀ ਭਰੋਸਾ ਨਹੀਂ ਹੈ? ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਮੈਂ ਕਿਹਾ, ਯਾਰ, ਮੈਂ ਇੱਕ ਧੀ ਗੋਦ ਲਈ ਐ, ਪਰ ਤੂੰ ਕਿਸੇ ਕੋਲ ਭਾਫ ਨਾ ਕੱਢੀਂ। ਇਹ ਗੱਲ ਆਪਣੇ ਕੋਲ ਹੀ ਰੱਖੀਂ। ਕਿਸੇ ਦਾ ਜਣੇਪਾ ਸੀ, ਤਾਈ ਕੋਲ ਆਏ ਸੀ, ਜਵਾਕ ਦੋ ਸੀ, ਪਰ ਮੈਂ ਤਾਈ ਦੀ ਮਿੰਨਤ ਕੀਤੀ ਤੇ ਇੱਕ ਮੈਨੂੰ ਦੇ ਦੇ ਜਵਾਕ। ਤਾਈ ਨੇ ਉਹਨਾਂ ਨੂੰ ਕਿਹਾ ਕਿ ਇੱਕ ਜਵਾਕ ਹੀ ਹੋਇਆ, ਦੂਜੇ ਦਾ ਤਾਂ ਤੁਹਾਨੂੰ ਭੁਲੇਖਾ ਹੀ ਸੀ, ਬੁੱਕਲ ਵਿੱਚ ਹੀ ਜ਼ਿਆਦਾ ਵੱਡੀ ਸੀ। ਮੈਨੂੰ ਪਤਾ ਹੈ ਤਾਰੇ, ਮੈਂ ਇਹ ਜਵਾਕ ਕਿੰਨੀਆਂ ਆਸਾਂ ਨਾਲ ਲਿਆ, ਪਰ ਬਾਈ ਬਣ ਕੇ ਇਹ ਗੱਲ ਗਾਹਾਂ ਨਾ ਹੋ ਜੇ ਕਿਸੇ ਕੋਲ। ਭਾਵੇਂ ਮੈਂ ਸੱਚ ਗੋਲ-ਮੋਲ ਕਰ ਦਿੱਤਾ ਸੀ, ਪਰ ਤਾਰੇ ਨੇ ਕਿਹਾ ਕਿ ਇੰਜ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ, ਆਪਾਂ ਕੋਈ ਸਕੀਮ ਬਣਾਈਏ। ਇਉਂ ਤਾਂ ਤੂੰ ਇਹਨੂੰ ਲੁਕਾ ਕੇ ਕਿੰਨਾ ਕੁ ਚਿਰ ਰੱਖੇਂਗਾ? ਤਾਰਾ ਸੋਚੀਂ ਪੈ ਗਿਆ ਤੇ ਫਿਰ ਬੋਲਿਆ, ਓਏ ਨੇਕ, ਤੇਰੇ ਕਰਮ ਚੰਗੇ ਆ ਬਾਈ, ਤੂੰ ਮੇਰਾ ਭਰਾ ਏ ਭਰਾ। ਤੇਰੀ ਭਰਜਾਈ ਦੇ ਜਵਾਕ ਭਾਵੇਂ ਅੱਜ ਭਲਕ ਹੀ ਹੋ ਜਾਏ। ਤੂੰ ਹੁਣ ਤਾਈ ਨੂੰ ਕਹਿ ਦੇਈਂ ਕਿ ਹੁਣ ਇਹਦੇ ਦੋ ਜਵਾਕ ਜਮਾ ਦੇਵੇ ਤੇ ਮੈਂ ਕਹੂੰ ਕਿ ਇੱਕ ਮੈਂ ਆਪਦੇ ਯਾਰ ਦੀ ਝੋਲੀ ਪਾ ਦਿੱਤਾ। ਸੱਚ ਕਹਿਣਾ, ਮੇਰਾ ਰੋਮ ਰੋਮ ਮੇਰੇ ਯਾਰ ਤਾਏ ਤਾਰੇ ਨੂੰ ਅਸੀਸਾਂ ਦੇ ਰਿਹਾ ਸੀ।
ਮੈਂ ਉਹਨੂੰ ਗਲਵੱਕੜੀ ਪਾ ਲਈ। ਰੱਬ ਸ਼ਾਇਦ ਨੇੜੇ ਹੋ ਕੇ ਮੇਰੀ ਸੁਣ ਰਿਹਾ ਸੀ। ਭਰਜਾਈ ਦੇ ਪਹਿਲਾਂ ਮੁੰਡਾ ਸੀ, ਇਸ ਵਾਰੀ ਕੁੜੀ ਹੋਈ। ਬੱਸ ਦਾਈ ਦਾ ਹੋਕਾ ਸਾਰੇ ਵਿੱਚ ਸੁਣਦਾ, ਪਿੰਡ ਦੇ ਵਿੱਚ ਸੁਣਦਾ। ਤਾਈ ਨੇ ਕਿਹਾ, ਦੋ ਧੀਆਂ ਹੋਈਆਂ ਸੀ ਤਾਰੇ ਦੀ ਬਹੂ ਦੇ ਭਾਈ, ਤਾਰੇ ਨੇ ਆਪਦੀ ਯਾਰੀ ਨਿਭਾਈ ਤੇ ਆਪਦੀ ਧੀ ਉਸਨੇ ਜੰਮਦੀ ਨੂੰ ਹੀ ਨੇਕ ਦੀ ਝੋਲੀ ਪਾ ਦਿੱਤਾ। ਕਹਿੰਦਾ ਮੈਂ ਇਹ ਆਪੇ ਸਾਂਭ ਲੂੰਗਾ। ਬਸ ਹੁਣ ਇਸ ਗੱਲ ਦਾ ਡਰ ਮੇਰੇ ਦਿਲੋਂ ਲਹਿ ਗਿਆ ਸੀ ਕਿ ਕੋਈ ਮੈਨੂੰ ਤੇ ਮੇਰੀ ਧੀ ਨੂੰ ਕੀ ਕਹੂਗਾ। ਹੁਣ ਮੇਰਾ ਇਹ ਡਰ ਦਿਲੋਂ ਲਹਿ ਗਿਆ ਸੀ। ਲੋਕ ਮੇਰੇ ਘਰ ਵਧਾਈ ਦੇਣ ਆਉਂਦੇ, ਮੈਨੂੰ ਬਹੁਤ ਖੁਸ਼ੀ ਹੁੰਦੀ। ਪਹਿਲਾਂ ਮੇਰੇ ਘਰ ਇੰਨੀ ਰੌਣਕ ਕਦੇ ਨਹੀਂ ਸੀ, ਪਰ ਅੱਜ ਮੇਰਾ ਘਰ ਘਰ ਲੱਗ ਰਿਹਾ ਸੀ। ਖੁਸ਼ੀ ਵਿੱਚ ਮੈਂ ਲੱਡੂ ਵੰਡੇ, ਚਾਹ ਦਾ ਦੇਗਾ ਚੁੱਲ੍ਹੇ ਤੇ ਧਰਿਆ, ਭੁਜੀਆ ਬਦਾਣਾ ਵੰਡਿਆ। ਬਸ ਨਾ ਖੁਸ਼ ਸੀ ਤਾਂ ਉਹ ਸਿਰਫ ਮੇਰੇ ਆਪਣੇ ਘਰ। ਪਰ ਮੇਰੇ ਇਹ ਆਪਣੇ ਹੀ ਕਾਹਦੇ ਸੀ ਜਿਨ੍ਹਾਂ ਨੇ ਕਦੇ ਮੇਰੀ ਸਾਰ ਨਹੀਂ ਸੀ ਲਈ। ਤਾਰਾ ਦੱਸਦਾ ਸੀ ਅਖੇ ਮੇਰੇ ਭਾਈ ਢਿੱਡੋਂ ਬਹੁਤ ਔਖੇ ਐ, ਅਖੇ ਧੀ ਗੋਦ ਲੈ ਲਈ। ਪਰ ਧੀ ਪਾਲਣੀ ਬਹੁਤ ਔਖੀ ਐ ਮਾਂ ਤੋਂ ਬਿਨਾਂ। ਇੱਕ ਵਾਰ ਤਾਂ ਮੈਂ ਵੀ ਡੋਲ ਗਿਆ ਕਿ ਧੀ ਮਾਂ ਬਿਨਾਂ ਪਾਲਣੀ ਔਖੀ ਐ, ਪਰ ਨਹੀਂ, ਹੁਣ ਮੈਂ ਇਹ ਫੈਸਲਾ ਕਰ ਚੁੱਕਿਆ। ਰਿਸ਼ਤੇਦਾਰੀ ਵਿੱਚ ਮੇਰੀ ਇੱਕ ਭੂਆ ਸੀ ਜਿਹੜੀ ਮੇਰਾ ਬਹੁਤ ਕਰਦੀ ਸੀ। ਮੈਂ ਉਹਨੂੰ ਸੁਨੇਹਾ ਘੱਲਿਆ ਕਿ ਚਾਰ ਕੁ ਮਹੀਨੇ ਮੇਰੇ ਕੋਲ ਲਾ ਜਾਵੇ। ਮੇਰੀ ਧੀ ਦਾ ਨਾਂ ਮੈਂ ਕਰਮਜੀਤ ਰੱਖਿਆ ਤੇ ਮੋਹ ਨਾਲ ਮੈਂ ਕਰਮੋ ਕਹਿੰਦਾ। ਘਰ ਕੱਚਾ ਸੀ, ਡਰ ਰਹਿੰਦਾ ਕਿਤੇ ਮੇਰੀ ਧੀ ਦੇ ਸੱਪ ਸਲੂਤੀ ਨਾ ਲੜ ਜਾਵੇ। ਭੂਆ ਵੀ ਆ ਗਈ ਸੀ। ਮੈਂ ਕਿਹਾ, ਭੂਆ ਆਪਾਂ ਇੱਕ ਕਮਰਾ ਤਿਆਰ ਕਰ ਲਈਏ। ਹੁਣ ਕਰਮੋ ਨੂੰ ਮੇਰੀ ਭੂਆ ਸਾਂਭ ਲੈਂਦੀ ਤੇ ਮੈਂ ਵਿਹੜੇ ਦੇ ਵਿੱਚ ਪਾਸੇ ਕਮਰਾ ਬਣਾਉਣ ਦਾ ਸੋਚਿਆ। ਉਸੇ ਦਿਨ ਹੀ ਮਿਸਤਰੀ ਲਾ ਲਿਆ। ਮਿਸਤਰੀ ਨੇ ਕਿਹਾ ਕਿ ਦਸ ਕੁ ਦਿਨਾਂ ਵਿੱਚ ਮੇਰਾ ਕਮਰਾ ਤਿਆਰ ਕਰ ਦੇ, ਹੇਠਾਂ ਫਰਸ਼ ਵਧੀਆ ਲਾ ਦੇ। ਦੋ ਸੈਲਫਾਂ ਪਾਉਣ ਦਾ ਵੀ ਕਿਹਾ। ਤਾਰਾ ਹਰ ਰੋਜ਼ ਘਰੇ ਆਉਂਦਾ। ਉਹ ਕਹਿੰਦਾ ਕਿ ਕੁੜੀ ਨੂੰ ਬੱਕਰੀ ਦਾ ਦੁੱਧ ਪਿਆਇਆ ਕਰ, ਹਲਕਾ ਹੁੰਦਾ ਹੈ। ਮੈਂ ਗੁਆਂਢ ਦੇ ਮੀਤੇ ਤੋਂ ਸੱਜਰਾ ਦੁੱਧ ਲੈ ਆਉਂਦਾ। ਭੂਆ ਕਹਿ ਦਿੰਦੀ ਕਿ ਐਦੂੰ ਤਾਂ ਤੂੰ ਵਿਆਹ ਹੀ ਕਰਵਾ ਲੈਂਦਾ। ਪਰ ਭੂਆ ਮੈਨੂੰ ਇਹ ਗੱਲ ਕਹਿੰਦੀ ਚੰਗੀ ਨਾ ਲੱਗਦੀ। ਜਦੋਂ ਮੇਰੀ ਧੀ ਹਿਚਕੀ ਲੈਂਦੀ ਜਾਂ ਹੁੰਗਾਰੇ ਜਿਹੇ ਭਰਦੀ ਤਾਂ ਮੇਰੇ ਮਨ ਨੂੰ ਅਜੀਬ ਜਿਹੀ ਖੁਸ਼ੀ ਹੁੰਦੀ। ਉਹਦੇ ਨਿੱਕੇ ਨਿੱਕੇ ਹੱਥਾਂ ਦੇ ਨਹੁੰ ਵਧ ਜਾਂਦੇ ਤਾਂ ਮੈਂ ਆਪ ਉਹਦੇ ਨਹੁੰ ਕੱਟਦਾ। ਤਾਈ ਕਹਿ ਦਿੰਦੀ ਕਿ ਲਿਆ ਭਾਈ ਮੈਂ ਕੱਟ ਦਿੰਦੀ ਹਾਂ, ਪਰ ਮੈਨੂੰ ਡਰ ਜਿਹਾ ਰਹਿੰਦਾ ਕਿਤੇ ਤਾਈ ਕਿਤੇ ਕੱਚਾ ਨਹੁੰ ਵੀ ਨਾ ਕੱਟ ਦੇਵੇ। ਨਹਾ ਕੇ ਤਾਂ ਰੋਜ਼ ਤਾਈ ਹੀ ਜਾਂਦੀ, ਪਰ ਮੈਂ ਕੋਲ ਜ਼ਰੂਰ ਬੈਠਾ ਰਹਿੰਦਾ।
ਇੱਕ ਦਿਨ ਸੋਚਿਆ ਕਿ ਇੱਕ ਕਰਮੋ ਦੀ ਮਾਂ, ਅਣਵਿਆਹੀ ਮਾਂ ਨੂੰ ਕਿੰਨਾ ਅਫਸੋਸ ਹੋਇਆ ਹੋਊ, ਜੰਮਦੀ ਧੀ ਮਾਰ ਦਿੱਤੀ। ਮੈਨੂੰ ਉਹਦਾ ਬਹੁਤ ਅਫਸੋਸ ਹੁੰਦਾ। ਤਾਈ ਕੋਲ ਦੁਬਾਰਾ ਉਹਦੀ ਮਾਸੀ ਵੀ ਨਹੀਂ ਆਈ ਸੀ। ਨਹੀਂ ਗੱਲਬਾਤ ਪਤਾ ਲੱਗ ਜਾਣੀ ਸੀ ਕੋਈ। ਪਰ ਮੈਂ ਉਸ ਬੀਤੀ ਹੋਈ ਤੇ ਕਿਉਂ ਸੋਚ ਰਿਹਾ ਹਾਂ? ਹੁਣ ਮੇਰਾ ਕੋਈ ਵਾਹ ਵਾਸਤਾ ਨਹੀਂ ਉਹਨਾਂ ਨਾਲ। ਹੁਣ ਵਾਸਤਾ ਸੀ ਤਾਂ ਸਿਰਫ ਕਰਮੋ ਨਾਲ। ਰਾਤ ਨੂੰ ਮੈਂ ਘੱਟ ਹੀ ਸੌਂਦਾ ਕਿ ਕਿਤੇ ਮੇਰੀ ਧੀ ਨੂੰ ਭੁੱਖ ਨਾ ਲੱਗੀ ਹੋਵੇ। ਮੇਰੀ ਅੱਖ ਨਾ ਖੁੱਲ੍ਹੀ ਤੇ ਮੇਰੀ ਧੀ ਰੋਂਦੀ ਰਹੀ। ਮੇਰੀ ਭੂਆ ਬਥੇਰਾ ਕਹਿੰਦੀ ਕਿ ਇੰਨਾ ਫਿਕਰ ਨਾ ਕਰਿਆ ਕਰ, ਤੂੰ ਸੌਂ ਜਾਇਆ ਕਰ, ਮੇਰੀ ਨਿਗਾਹ ਹੁੰਦੀ ਹੈ ਸਾਰੀ ਰਾਤ। ਪਰ ਮੈਨੂੰ ਆਪਣੇ ਤੋਂ ਵੱਧ ਕੇ ਕਿਸੇ ਹੋਰ ਤੇ ਵਿਸ਼ਵਾਸ ਨਹੀਂ ਸੀ। ਮੇਰਾ ਕਮਰਾ ਲਗਭਗ ਤਿਆਰ ਹੀ ਸੀ। ਚੌਕੀਦਾਰ ਕੋਲ ਨਾਮ ਦਰਜ ਕਰਵਾ ਦਿੱਤਾ ਸੀ। ਬਾਪ ਦਾ ਨਾਂ ਹਰਨੇਕ ਸਿੰਘ ਜਦੋਂ ਲਿਖਿਆ, ਮੈਥੋਂ ਖੁਸ਼ੀ ਸਾਂਭੀ ਨਾ ਜਾਵੇ। ਸੱਥਾਂ ਵਿੱਚ ਹੁਣ ਗੱਲਾਂ ਹੋਣ ਲੱਗ ਪਈਆਂ। ਜਿੰਨੇ ਮੂੰਹ ਓਨੀਆਂ ਗੱਲਾਂ। ਉੜਦੀ ਉੜਦੀ ਗੱਲ ਤਾਂ ਮੈਂ ਇਹ ਵੀ ਸੁਣੀ ਸੀ ਅਖੇ ਤਾਰੇ ਦੀ ਬਹੂ ਨੇਕ ਨਾਲ ਮਾੜੀ ਸੀ, ਤਾਂ ਹੀ ਇੱਕ ਜਵਾਕ ਦੇਤਾ। ਆਪਦੀ ਔਲਾਦ ਛੜੇ ਬੰਦੇ ਨੂੰ ਕੌਣ ਦਿੰਦਾ ਹੈ? ਕੋਈ ਕਹਿੰਦਾ ਅਖੇ ਤਾਰਾ ਲਾਲਚ ਕਰ ਗਿਆ। ਤਾਰੇ ਨੂੰ ਪਤਾ ਹੈ ਨੇਕ ਕੋਲੇ ਪੰਜ ਕਿੱਲੇ ਐ, ਇਹਨੂੰ ਆਪਦੀ ਇੱਕ ਧੀ ਦੇ ਦਿੱਤੀ ਤੇ ਪੈਲੀ ਦੇ ਲਾਲਚ 'ਚ। ਪਰ ਮੈਂ ਤੇ ਤਾਰਾ ਸ਼ਾਮ ਨੂੰ ਜਦੋਂ ਬੈਠਦੇ, ਲੋਕਾਂ ਦੀ ਸੋਚ ਤੇ ਬਹੁਤ ਹੱਸਦੇ। ਤਾਰਾ ਮੇਰਾ ਯਾਰ, ਸੱਚਮੁੱਚ ਉਹਨੇ ਪੱਗ ਵੱਟ ਯਾਰੀ ਸੱਚੀਓਂ ਹੀ ਨਿਭਾਈ ਸੀ। ਜਿਸ ਦਿਨ ਮੇਰੇ ਕਮਰੇ ਦੀ ਛੱਤ ਪੈ ਰਹੀ ਸੀ, ਮੈਂ ਆਪਦੇ ਭਰਾ ਭਰਜਾਈਆਂ ਨੂੰ ਵੀ ਸੁਨੇਹਾ ਭੇਜਿਆ ਸੀ। ਸੁਨੇਹਾ ਮੈਂ ਆਪ ਹੀ ਲਾ ਕੇ ਆਇਆ ਸੀ, ਪਰ ਮੈਨੂੰ ਵੇਖ ਕੇ ਤਾਂ ਉਹ ਸੜ ਭੁੱਜ ਗਈਆਂ। ਵੱਡੀ ਭਾਬੀ ਕਹਿੰਦੀ ਅਖੇ ਜੇ ਕਿਸੇ ਦਾ ਜਵਾਕ ਲੈਣਾ ਹੀ ਸੀ ਤਾਂ ਮੇਰਾ ਜਵਾਕ ਰੱਖ ਲੈਂਦਾ, ਘੱਟੋ ਘੱਟ ਆਪਦੇ ਖੂਨ ਦਾ ਤਾਂ ਹੁੰਦਾ। ਮੇਰਾ ਵੱਡਾ ਭਾਈ ਮੇਰੇ ਗਲ ਹੀ ਪੈ ਗਿਆ, ਮੈਨੂੰ ਬਹੁਤ ਬੁਰਾ ਭਲਾ ਬੋਲਿਆ। ਮੈਂ ਚੁੱਪਚਾਪ ਘਰੇ ਆ ਗਿਆ। ਭੂਆ ਮੇਰੀ ਕਰਮੋ ਨੂੰ ਬੁੱਕਲ ਵਿੱਚ ਲਈ ਬੈਠੀ ਸੀ। ਸਾਡੇ ਘਰ ਪੂਰੀ ਰੌਣਕ ਸੀ। ਚੌਂਕੇ ਕੋਲ ਗੁਆਂਢ ਦੀਆਂ ਔਰਤਾਂ ਰੋਟੀ ਲਾਹ ਰਹੀਆਂ ਸਨ। ਮੇਰੀਆਂ ਗੁਆਂਢ ਚੋਂ ਲੱਗਦੀਆਂ ਭਰਜਾਈਆਂ ਦੀ ਵੀ ਅੱਡੀ ਨਹੀਂ ਸੀ ਲੱਗਦੀ। ਮੈਨੂੰ ਵਧਾਈਆਂ ਦੇਈ ਜਾਵਣ ਸਾਰੀਆਂ। ਮੇਰੀ ਇੱਕ ਭਰਜਾਈ ਕਹਿੰਦੀ, "ਵੇ ਬਾਈ, ਤੇਰੀ ਤਾਂ ਕਿਸਮਤ ਹੀ ਬਦਲ ਦਿੱਤੀ ਇਸ ਕੁੜੀ ਨੇ।" ਮੈਂ ਬਹੁਤ ਖੁਸ਼ ਹੋਇਆ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਕਿ ਸਾਡਾ ਹੌਸਲਾ ਵੱਧ ਸਕੇ। ਕਹਾਣੀ ਵਿੱਚ ਤੁਹਾਨੂੰ ਕੀ ਵਧੀਆ ਲੱਗਿਆ, ਕੀ ਮਾੜਾ ਲੱਗਿਆ, ਇਸ ਬਾਰੇ ਕਮੈਂਟ ਜ਼ਰੂਰ ਕਰਨੇ ਜੀ। ਸੁਣਨ ਲਈ ਧੰਨਵਾਦ ਜੀ।